ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਚਹਿਲ ਤੋਂ। ਬਾਈ ਦਾ ਵਪਾਰ ਦਾ ਕੰਮ ਆ ਦੋਸਤੋ। ਅੱਜ ਦੀ ਵੀਡੀਓ ਦੇ ਵਿੱਚ ਦੋ ਨਗ ਆ ਬਾਈ ਕੋਲੇ। ਪ੍ਰੋਪਰ ਜਾਣਕਾਰੀ ਦੋਸਤੋ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸੈਟਅਪ ਦੀ ਗੱਲ ਕਰੀਏ ਦੋਸਤੋ, ਬਹੁਤ ਸੋਹਣਾ ਸੈਟਅਪ ਤਿਆਰ ਕੀਤਾ ਹੋਇਆ ਬਾਈ ਨੇ। ਗਰਮੀ ਦਾ ਵੇਲਾ ਦੋਸਤੋ, ਕੋਈ ਵੀ ਪੱਖਾ ਨਹੀਂ ਲੱਗਿਆ, ਖੁੱਲਾ ਤੇ ਹਵਾਦਾਰ ਸੈਟਅਪ ਬਾਈ ਨੇ ਤਿਆਰ ਕੀਤਾ, ਬਹੁਤ ਸੋਹਣਾ। ਦੇਖ ਸਕਦੇ ਆ ਉੱਤੋਂ ਵੀ ਦੋਸਤੋ ਕਾਨੇ ਤੇ ਵਾਂਸਾਂ ਦੇ ਨਾਲ ਤਿਆਰ ਕੀਤਾ ਹੋਇਆ, ਬਹੁਤ ਘੱਟ ਖਰਚੇ ਦੇ ਵਿੱਚ ਦੋਸਤੋ ਤਿਆਰ ਕੀਤਾ ਹੋਇਆ। ਜਿਹੜੇ ਵੀਰ ਨੇ ਦੋਸਤੋ ਇਦਾਂ ਦਾ ਬਣਾਉਣਾ ਹੋਵੇ ਤਾਂ ਤੁਸੀਂ ਵੀ ਬਣਵਾ ਸਕਦੇ ਆ, ਕਿਉਂਕਿ ਬਾਹਰ-ਬਾਹਰ ਬੈਠੇ ਬਾਈ, ਹਵਾਦਾਰ ਤੇ ਖੁੱਲਾ ਸੈਟਅਪ ਤਿਆਰ ਹੋਇਆ। ਤੇ ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਨੇ ਆ। ਆਓ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ ਹਾਂਜੀ।
ਠੀਕ ਆ। ਨਾਂ ਦੱਸੀ ਵੀਰ ਆਪਣਾ।
ਬਾਈ ਨਾਂ ਆਪਣਾ ਮਾਨ ਜੀ।
ਮਾਨ, ਠੀਕ ਆ। ਬਈ ਮਾਨ, ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ?
ਆਪਣੇ ਕੋਲੇ ਇੱਕ ਵੈੜ ਤਾਂ ਵੀਰੇ ਘਰ ਦੀ ਹੈ ਤੇ ਇੱਕ ਝੋਟੀ ਵਪਾਰ ਵਾਲੀ ਹੈ ਜੀ ਉਧਰ।
ਝੋਟੀ ਵਪਾਰ ਲਾਈਨ ਦੇ ਵਿੱਚ ਆਈ ਹੈ। ਇਹ ਗਾਂ ਬਈ ਆਪਣੇ ਕੋਲ ਘਰ ਦੀ।
ਘਰ ਦੀ ਹੈ ਜੀ। ਸੂਆ ਸੂਣਾ, ਛਿੱਗੀ ਮੂੰਹੋਂ ਹੈ ਜੀ।
ਮੂੰਹੋਂ 6 ਦੰਦ ਹੋ ਗਈ।
ਹਾਂਜੀ।
ਦੂਜਾ ਸੂਆ ਸੂਣਾ।
ਹਾਂਜੀ, ਪਹਿਲਾਂ ਨੇ 28 ਕਿਲੋ ਦੁੱਧ ਦਿੱਤਾ, ਐਤਕੀ ਦਊਗੀ 30 ਤੋਂ 32 ਲੀਟਰ ਦਾ।
ਠੀਕ ਹੈ। ਪਹਿਲਾਂ ਨੇ ਜਾਣੀ ਆਪਾਂ ਹੱਥੀ ਚੋਇਆ ਹੋਇਆ ਜਿਹੜਾ 28 ਕਿਲੋ।
ਹਾਂਜੀ।
ਠੀਕ ਹੈ, ਐਤਕੀ 30 32 ਲੀਟਰ ਖੁੱਲਾ ਪਾ ਦੂ।
ਖੁੱਲਾ ਪਾਊਗੀ ਜੀ।
ਠੀਕ ਆ। ਤੇ ਬਈ ਦਿਨ ਕਿੰਨੇ ਲੈ ਜੂ ਇਹ?
ਦਿਨ ਵੱਧ ਤੋਂ ਵੱਧ ਹਫਤਾ, ਜਾਂ ਮੰਨ ਕੇ ਚੱਲ ਹਫਤੇ ਦੇ ਵਿੱਚ ਵਿੱਚ ਸੂ ਪਊਗੀ ਜੀ।
ਹਫਤੇ ਦੇ ਲਗਭਗ ਸੂ ਪਊਗੀ।
ਹਾਂਜੀ।
ਠੀਕ ਆ। ਕੋਈ ਸੀਮਨ ਸੁਮਨ ਦਾ ਪਤਾ ਹੋਵੇ?
ਸੀਮਨ ਦਾ ਕੋਈ ਪਤਾ ਨਹੀਂ ਜੀ।
ਸੀਮਨ ਦਾ ਨਹੀਂ ਪਤਾ।
ਸੂਏ ਲਈ ਸੀ, ਇੱਕ ਟੀਕਾ ਭਰਾਇਆ ਨਹੀਂ, ਮੈਂ ਕਹਿ ਦਈਏ ਪੁੱਛਿਆ।
ਠੀਕ ਆ, ਵੀ ਜਾਣੀ ਕਿ ਸੀਮਨ ਦਾ ਰਿਕਾਰਡ ਆਪਣੇ ਕੋਲੇ ਹੈ ਨਹੀਂ ਗਾ।
ਹਾਂਜੀ।
ਠੀਕ ਆ। ਬਈ ਜ਼ਿਆਦਾ ਆਪਣੇ ਕੋਲ ਮੱਝਾਂ ਆਉਂਦੀਆਂ ਕਿ ਗਾਵਾਂ ਆਉਂਦੀਆਂ?
ਨਹੀਂ, ਹੁਣ ਆਪਣੇ ਕੋਲੇ ਮੱਝਾਂ ਹੀ ਆਉਂਦੀਆਂ ਜ਼ਿਆਦਾ ਜੀ।
ਹੁਣ ਜ਼ਿਆਦਾ ਮੱਝਾਂ ਹੀ।
ਘਰ ਦੀ ਗਾਂ ਹੀ ਆ।
ਇਹ ਘਰ ਦੀ ਗਾਂ ਹੀ।
ਹਾਂ।
ਜ਼ਿਆਦਾ ਹੁਣ ਆਪਾਂ ਮੱਝਾਂ ਦੇ ਵਪਾਰ ਦਾ ਕੰਮ ਕਰਦੇ ਆ। ਠੀਕ ਆ। ਤੇ ਤੋਰ ਕੇ ਬਾਈ ਇਹਨੂੰ ਮਾੜਾ ਜਿਹਾ ਵਿਖਾਈਏ।
ਹਾਂਜੀ ਹਾਂਜੀ।
ਲਓ ਵੀ ਤੋਰ ਕੇ ਵਿਖਾਉਣੇ ਆ, ਫਿਰ ਤੁਹਾਨੂੰ ਨੇੜੇ ਹੋ ਕੇ ਸਾਰੀ ਜੱਜਮੈਂਟ ਹਵਾਨੇ ਦੀ ਕਰਾ ਦੇਣੀ ਆ। ਦੇਖ ਸਕਦੇ ਆ ਵੇਲ ਬੂਲ ਚੰਗੀ ਆ, ਕੱਦ ਕਾਠ ਵੀ ਸੋਹਣਾ। ਥਣਾ ਦਾ ਸਾਈਜ਼ ਦੋਸਤੋ ਵੇਖੋਗੇ ਨਾ, ਬਹੁਤ ਸੋਹਣਾ ਮੋਟਾ ਮੋਟਾ ਥਣ ਆ। ਦੇਖ ਸਕਦੇ ਆ ਹਵਾਨਾ ਦੋਸਤੋ ਬਾਈਆਂ ਦਾ ਕੋਈ 5-7 ਦਿਨ ਇਹਨੇ ਲੈ ਜਾਣੇ ਆ, ਬਾਕੀ ਪਤਾ ਨਹੀਂ ਹੁੰਦਾ ਪਸ਼ੂ ਦਾ, ਗਰਮੀ ਹੈਗੀ ਆ, ਕੋਈ ਪਹਿਲਾਂ ਵੀ ਸੂ ਸਕਦਾ। ਸੋਹਣੇ ਕੱਦ ਕਾਠ ਦੇ ਵਿੱਚ ਆ। ਪਹਿਲਾ ਸੂਆ ਦੋਸਤੋ, ਜੇ ਬਾਈਆਂ ਦਾ ਸੂਈ ਸੀਗੀ ਤਾਂ 28 ਲੀਟਰ ਦੁੱਧ ਇਹਨੇ ਖੁੱਲਾ ਪਾਇਆ। ਐਤਕੀ ਅਨੁਮਾਨ ਆ 30 32 ਲੀਟਰ ਖੁੱਲਾ ਦੁੱਧ ਪਿਆ ਜੂਗੀ। ਦੇਖ ਸਕਦੇ ਆ ਥਣਾ ਦਾ ਸਾਈਜ਼, ਸੋਹਣਾ ਥਣਾ ਦਾ ਸਾਈਜ਼ ਆ ਦੋਸਤੋ, ਮੋਟਾ ਮੋਟਾ ਥਣ ਆ। ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊਗੀ। ਦੇਖ ਸਕਦੇ ਆ ਥਣਾ ਦਾ ਸਾਈਜ਼, ਦੋਵੇਂ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਕਰਾਉਣੇ ਆ ਹਵਾਨੇ ਦੀ।
ਨਾੜਾ ਜੀ।
ਹਵਾਨੇ ਦੇ ਉੱਤੇ ਨਾੜਾਂ ਵੇਖੋ ਨਾ, ਬਹੁਤ ਸੋਹਣੀਆਂ ਠਾਈਆਂ ਹੋਈਆਂ। ਸੇਮ ਸਾਈਜ਼ ਦੇ ਵਿੱਚ ਥਣ ਆ ਦੋਸਤੋ, ਅਗਲੇ ਨਾਲ ਅਗਲਾ ਤੇ ਮਗਰਲੇ ਨਾਲ ਮਗਰਲਾ ਦੋਸਤੋ। ਥੋੜਾ ਜਿਹਾ ਮਗਰਲਾ ਬਾਈ ਛੋਟਾ ਵਿਖਾਉਂਦੀ ਹੈ ਬਹਿਣੀ ਵਾਲਾ ਬਹਿਣ ਨਾਲ।
ਨਹੀਂ, ਉਹ ਬਹਿਣ ਉੱਠਣ ਵਾਲੀ ਹੈ ਬਾਈ, ਉਹ ਜ਼ਿਆਦਾ ਬਹਿਣੀ ਵਾਲੇ ਪਾਸੇ ਬਹਿੰਦੀ ਆ, ਉਹਦੇ ਕਰਕੇ ਆ ਜਦੋਂ।
ਠੀਕ, ਅੱਛਾ, ਇਧਰਲੇ ਪਾਸੇ ਬਹਿੰਦੀ ਹੈ ਜਾਣੀ ਕਿ।
ਹਾਂਜੀ, ਬਹਿੰਦੀ ਜ਼ਿਆਦਾ ਜੀ।
ਠੀਕ ਆ, ਦੁੱਧ ਜਾਣੀ ਕਿ ਇੱਕੋ ਜਿਹਾ ਹੀ ਆ।
ਹਾਂ, ਇੱਕੋ ਜਿਹਾ ਦੁੱਧ, ਇੱਕੋ ਜਿਹਾ ਜੀ।
ਠੀਕ ਆ। ਲਓ ਵੀ ਜਿਹੜੇ ਵੀਰ ਦੇ ਪਸੰਦ ਹੋਏ ਇੱਥੇ ਆ ਕੇ ਤੁਸੀਂ ਤਸੱਲੀ ਕਰ ਲੈਣੀ ਆ। ਰੇਟ ਕੀ ਰਹੂਗਾ ਬਾਈ ਇਹਦਾ?
ਇਹ ਰੇਟ ਇਹਦਾ ਜੀ 1.25 ਲੱਖ ਰੁਪਈਆ ਮੰਗਦੇ, ਵਿੱਚੋਂ ਮਾਣ ਤਾਣ ਹੀ ਹੋਊਗਾ ਜੀ।
ਠੀਕ ਆ।
ਹਾਂਜੀ।
ਲਓ ਵੀ 1.25 ਲੱਖ ਰੁਪਈਆ ਰੇਟ ਆ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਜਿਹੜੇ ਵੀਰ ਦੇ ਪਸੰਦ ਹੋਏ ਪਿੰਡ ਚਹਿਲ ਆ। ਤੇ 2 ਨੰਬਰ ਬਾਈ ਕੋਲ ਝੋਟੀ ਆ, ਉਹਦੇ ਬਾਰੇ ਵੀ ਜਾਣਕਾਰੀ ਲੈ ਲੈਂਦੇ ਆ। ਜਿਹੜੇ ਵੀਰ ਦੇ ਦੋਸਤੋ ਵਹਿੜ ਪਸੰਦ ਹੋਏ ਤਾਂ ਤਾਂ ਵੀ ਸੰਪਰਕ। ਦੋ ਝੋਟੀਆਂ ਬਾਈ ਕੋਲੇ, ਇੱਕ ਤਾਂ ਗੱਭਣ, ਇੱਕ ਸੂਈ ਸਵਾਈ ਆ, ਪ੍ਰੋਪਰ ਜਾਣਕਾਰੀ ਲੈ ਦਿਆਂਗੇ। ਬਾਈ 1 ਨੰਬਰ ਝੋਟੀ ਦੀ ਗੱਲ ਕਰ ਲਈਏ ਜਿਹੜੀ ਗੱਭਣ ਆ, ਇਹ ਕਿੰਨਵਾਂ ਸੂਆ ਸੂੰਦੀ ਹੈ?
ਇਹ ਪਹਿਲਾ ਸੂਆ ਸੂਣ ਲੱਗੀ ਹੈ ਜੀ, ਇਹ ਹਫਤੇ ਦੇ ਵਿੱਚ ਵਿੱਚ ਸੂ ਪਊਗੀ ਜੀ।
ਠੀਕ ਆ, ਹਫਤੇ ਦੇ ਲਗਭਗ ਸੂਪੂਗੀ।
ਹਾਂਜੀ,
ਠੀਕ ਆ, ਇਹਦਾ ਕੋਈ ਰਿਕਾਰਡ ਵਗੈਰਾ ਹੈ ਬਾਈ?
ਰਿਕਾਰਡ ਵਗੈਰਾ ਬਾਈ ਕੋਈ ਨਹੀਂ ਗਿਆ।
ਠੀਕ ਆ, ਪਹਿਲਾ ਸੂਆ ਸੂੰਦੀ ਆ, ਯਾਨੀ ਕਿ ਰਿਕਾਰਡ ਆਪਣੇ ਕੋਲੇ ਕੋਈ ਨਹੀਂ ਹੈ ਸੀਮਨ ਸੂਮਨ ਦਾ।
ਹਾਂਜੀ,
ਤੇ ਪਹਿਲੇ ਸੂਏ ਦੁੱਧ ਦਾ ਕੋਈ ਐਸਟੀਮੇਟ ਹੈ ਬਾਈ ਕਿੰਨਾ?
ਦੁੱਧ 10 ਕਿਲੋ ਦੇ ਦੂਗੀ ਜੀ।
10 ਕਿਲੋ ਦੇ ਲਗਭਗ ਪਾ ਦੂ।
ਹਾਂਜੀ,
ਲਓ ਵੀ ਝੋਟੀ ਸੋਹਣੀ ਆ। ਬਾਕੀ ਦੋਸਤੋ ਤੁਸੀਂ ਅਨੁਮਾਨ ਲਾ ਲੈਣਾ ਜਿਹੜੇ ਵੀਰ ਨੇ ਖਰੀਦਣੀ ਹੈ, ਬਾਈਆਂ ਦਾ ਆਪਣੇ ਕੋਲੇ ਕੋਈ ਰਿਕਾਰਡ ਹੈ ਨਹੀਂ ਗਾ ਇਹਦਾ। ਸਿੰਗ ਕੁਆਲਿਟੀ ਵੇਖ ਸਕਦੇ ਆ, ਬਿਲਕੁਲ ਕੁੰਡਾ ਸਿੰਗ ਆ ਦੋਸਤੋ। ਸੋਹਣੀ ਝੋਟੀ ਆ, ਮੋਹਰਾ ਕੈਟਾਗਰੀ ਦੇ ਵਿੱਚ ਪੈਂਦੀ ਆ। ਤੇ ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਦੇ ਆ। ਬਾਕੀ ਰਾਜੀ ਪਲੀ ਚੰਗੀ ਆ, ਥਣਾਂ ਦਾ ਸਾਈਜ਼ ਤੁਹਾਨੂੰ ਵਿਖਾਉਣੇ ਆ, ਵੇਖ ਸਕਦੇ ਆ। ਸੋਹਣਾ ਦੋਸਤੋ ਖੁੱਲਾ ਹਵਾਨਾ ਤਿਆਰ ਕੀਤਾ ਹੋਇਆ, ਉੱਪਰ ਤੋਂ ਲੈ ਕੇ ਥੱਲੇ ਤਾਈਂ ਸੋਹਣਾ ਥਣ ਆ। ਤੇ ਗੈਪ ਗੂਪ ਤੁਹਾਨੂੰ ਦੋਵੇਂ ਪਾਸਿਆਂ ਤੋਂ ਅਨੁਮਾਨ ਕਰਾ ਦਿੰਦੇ ਆ, ਸੀਲ ਸਾਊ ਆ, ਕੋਈ ਅਚਾ ਨਹੀਂ ਮੰਨਦੀ। ਸਕਦੇ ਆ ਥਣਾਂ ਦਾ ਸਾਈਜ਼ 5-7 ਦਿਨ ਜਾਂਦੀ ਆ ਤਾਂ ਹਵਾਨਾ ਇਹਨੇ ਸੋਹਣਾ ਤਿਆਰ ਕਰ ਜਾਣਾ। ਬਾਕੀ ਤੁਸੀਂ ਜਿਹੜੇ ਵੀਰ ਦੇ ਪਸੰਦ ਹੋ ਇੱਥੇ ਆ ਕੇ ਆਪਦੀ ਤਸੱਲੀ ਕਰੋ, ਰਾਜੀ ਭਲੀ ਚੰਗੀ ਆ। 10 ਕਿਲੋ ਦੇ ਲਗਭਗ ਬਾਈਆਂ ਦਾ ਪਹਿਲੇ ਸੂਏ ਨੇ ਦੁੱਧ ਪਾ ਦੇਣਾ। ਲੈ ਵੀ ਇਹਨੂੰ ਵੀ ਖੋਲ੍ਹਣੀ, ਇੱਕ ਵਾਰੀ ਤੋੜ ਕੇ ਗੇੜਾ ਕਢਵਾ ਦੀ। ਦੇਖ ਸਕਦੇ ਆ ਮਗਰਲੇ ਪਾਸੇ ਵੇਖੋਗੇ ਹਵਾਨਾ ਦੋਸਤੋ ਸੋਹਣਾ ਤਿਆਰ ਕੀਤਾ ਹੋਇਆ, ਉੱਪਰ ਤੋਂ ਲੈ ਕੇ ਥੱਲੇ ਤਾਈਂ ਪੂਰਾ ਚੌੜਾ ਹਵਾਨਾ। ਇਹ ਵਪਾਰ ਲਾਈਨ ਦੇ ਵਿੱਚ ਆਈ ਹੋਈ ਹੈ ਬਾਈ ਕੋਲੇ ਝੋਟੀ। ਇਹਦਾ ਰੇਟ ਆਪਾਂ ਬਾਈ ਤੋਂ ਪੁੱਛ ਲੈਂਦੇ ਹਾਂ। ਬਾਈ ਇਹਦਾ ਰੇਟ ਕੀ ਕਰਾਂਗੇ?
ਇਹਦਾ ਮੁੱਲ ਲੱਖ ਰੁਪਈਆ, 95,000 ਦੀ ਦੇ ਦਿਆਂਗੇ ਜੀ।
ਠੀਕ ਹੈ, 95,000 ਦੀ ਦੇ ਦਿਆਂਗੇ।
ਹਾਂਜੀ,
ਲਓ ਵੀ ਰੇਟ ਜਿਹੜੇ ਵੀਰ ਨੇ ਕਰਾਉਣਾ ਤਾਂ ਬਾਈਆਂ ਦਾ ਲੱਖ ਰੁਪਈਆ, 95,000 ਰੁਪਈਏ ਦੀ ਦੇ ਦਿਆਂਗੇ। ਬਾਕੀ ਥੋੜਾ ਬਹੁਤਾ 19-21 ਮੌਕੇ ਤੇ ਹੋ ਜਾਂਦਾ ਹੁੰਦਾ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ। 2 ਨੰਬਰ ਝੋਟੀ ਦੀ ਗੱਲ ਕਰ ਲਈਏ ਬਾਈ, ਇਹ ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਅੱਜ 7ਵਾਂ ਦਿਨ ਹੋ ਗਿਆ ਜੀ ਸੂਈ ਨੂੰ।
ਠੀਕ ਆ,
ਹਾਂਜੀ, ਤੇ 9 ਤੋਂ 10 ਕਿਲੋ ਦੁੱਧ ਤਿਆਰ ਆ ਜੀ।
10 ਕਿਲੋ ਦੇ ਲਗਭਗ ਹੈਗਾ।
ਹਾਂ, ਲਗਭਗ 9 ਤੋਂ ਬਾਹਰ ਹੋਊਗਾ, 10 ਦੇ ਮੰਨ ਕੇ ਚੱਲ ਵੀ 9 ਤੋਂ ਘੱਟ ਨਹੀਂ, 10 ਤੋਂ।
ਠੀਕ ਹੈ, ਜਿਹੜਾ ਆਪਾਂ ਚਵਾ ਦੇਣਾ।
ਹਾਂਜੀ, ਇਹਦੇ ਮਗਰ ਕੱਟਾ ਜੀ।
ਠੀਕ ਹੈ, ਬੱਚਾ ਕੀ ਹੈ ਬਈ ਇਹਦੇ ਮਗਰ? ਕੱਟਾ ਮਗਰ ਆ।
ਹਾਂਜੀ,
ਠੀਕ ਹੈ, ਤੇ ਦੁੱਧ ਵੈਸੇ ਕਿੰਨਾ ਕੁ ਪਾ ਦੂਗੀ ਬਾਈ?
ਦੁੱਧ 12 ਕਿਲੋ ਦੇ ਦੂਗੀ ਜੀ ਆਰਾਮ ਨਾਲ।
12 ਕਿਲੋ ਪਾ ਦੂ।
ਹਾਂਜੀ,
ਲਓ ਵੀ ਝੋਟੀ ਸੋਹਣੀ ਆ, ਪਹਿਲਾ ਸੂਆ ਸੂਈ ਆ, ਸਿੰਗ ਕੁਆਲਿਟੀ ਵੇਖ ਸਕਦੇ ਆ, ਕੁੰਡਾ ਸਿੰਗ ਆ, ਥਣਾਂ ਦਾ ਸਾਈਜ਼ ਦੋਸਤੋ ਸੋਹਣਾ। ਸੁਬਾਹ ਦਾ ਵੇਲਾ ਜੇ ਗੱਲ ਕਰੀਏ ਨਾ, 10 ਕੁ ਦੇ ਕਰੀਬ ਟਾਈਮ ਹੈਗਾ, ਉਸ ਢੰਗ ਨਾਲ ਦੀ ਜੱਜਮੈਂਟ ਕਰੋ। ਸੁਬਾਹ ਚਵਾਈ ਕਿੰਨੇ ਕੁ ਵਜੇ ਹੋਈ ਹੈ ਬਈ?
ਇਹ 7 ਵਜੇ ਚਵਾਈ ਹੋਈ ਹੈ ਜੀ।
7 ਵਜੇ ਚਵਾਈ ਹੋਈ ਹੈ, 10 ਦਾ ਟਾਈਮ ਆ ਦੋਸਤੋ, ਉਸ ਢੰਗ ਨਾਲ ਦੀ ਜੱਜਮੈਂਟ ਕਰੋ। ਥਣਾਂ ਦਾ ਸਾਈਜ਼ ਵੇਖ ਸਕਦੇ ਆ ਸੋਹਣਾ, ਸ਼ਾਮ ਤਾਈਂ ਇਹਨੇ ਹਵਾਨਾ ਭਰਨਾ, ਬਾਕੀ ਤੋਰ ਕੇ ਵਿਖਾਉਣੇ ਆ। 12 ਕਿਲੋ ਦੇ ਲਗਭਗ ਦੁੱਧ ਇਹਨੇ ਪਾ ਦੇਣਾ ਬਾਈਆਂ ਦਾ। ਥਣਾਂ ਦਾ ਸਾਈਜ਼ ਦੋਸਤੋ ਸੋਹਣਾ ਇਹਦਾ, ਸੋਹਣੇ ਕੱਦ ਕਾਠ ਦੇ ਵਿੱਚ ਆ, ਕੋਈ ਛੋਟੀ ਝੋਟੀ ਨਹੀਂ ਦੋਸਤੋ, ਪਹਿਲਾ ਸੂਆ ਸੂਈ ਆ। ਬੰਦ ਵੀ ਔਰਲਾ ਬੱਚਾ ਹੀ ਬਾਈ, ਆ ਬੱਚਾ ਮੱਥੇ ਦੇ ਵਿੱਚ ਬੱਲ ਆ ਯਾਰ, ਕੱਟਾ ਇਹਨੂੰ ਜਨਮ ਦਿੱਤਾ।
ਹਾਂਜੀ, ਔਰਲਾ ਬੱਚਾ ਜੀ।
ਜੇ ਗੱਲ ਕਰੀਏ ਤੇ ਦੋਵੇਂ ਪਾਸਿਆਂ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਵਿਖਾ ਦਿੰਦੇ ਆ ਦੋਸਤੋ, ਵੇਖ ਸਕਦੇ ਆ ਥਣਾਂ ਦਾ ਸਾਈਜ਼ ਗੈਪ ਚੰਗਾ ਦੋਸਤੋ। 12 ਕਿਲੋ ਦੇ ਲਗਭਗ ਇਹਨੇ ਦੁੱਧ ਪਾ ਦੇਣਾ ਪਹਿਲੇ ਸੂਏ। ਤੇ ਬਾਈ ਇਹਦਾ ਰੇਟ ਕੀ ਰਹੂਗਾ?
ਇਹਦਾ ਇੱਕ ਵੀਹ ਹੈ ਜੀ।
ਇਹਦਾ ਇੱਕ ਵੀਹ ਮਾਨ ਤਾਨ ਕਰ ਦਿਆਂਗੇ।
ਹਾਂਜੀ, ਹਾਂਜੀ, ਵਿੱਚੋਂ ਮਾਨ ਤਾਨ ਕਰ ਦੇ।
ਲਓ ਵੀ ਅੱਜ ਦੀ ਵੀਡੀਓ ਦੇ ਵਿੱਚ ਬਾਈ ਕੋਲੇ ਤਿੰਨ ਨਾਗ ਸੀ, ਤਿੰਨਾਂ ਚੋਂ ਕੋਈ ਵੀ ਨਾਗ ਤੁਹਾਡੇ ਪਸੰਦ ਹੋਵੇ ਤਾਂ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ। ਪਿੰਡ ਚਹਿਲ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਵੀ ਫਰੀਦਕੋਟ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।